ਇਹ ਯੋਧ ਨਸ਼ਾ ਵਿਰੋਧ ਡਰਾਈਵ ਆ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਡਰਗ ਫਾਰਮਾਂ ਦਾ ਇੱਕ ਬਹੁਤ ਵੱਡਾ ਕਾਟਲ ਉਹ ਬਸਟ ਕੀਤਾ ਗਿਆ 6 ਕਿਊਜ਼ ਫੜੇ ਗਏ 74465 ਟਰਾਮਾਡੋਲ ਦੇ ਟੈਬਲੈਟਸ ਫੜੀਆਂ ਗਈਆਂ 50 ਐਲਪਰੋਜ਼ੋਲਮ ਔਰ 325 ਕਿਲੋ ਰੌ ਮਟੀਰੀਅਲ ਜਿਹੜਾ ਟ੍ਰੈਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ ਉਹ ਫੜਿਆ ਗਿਆ ਤੇ 7 ਲੱਖ 70 ਹਜ਼ਾਰ ਰੁਪਏ ਮਨੀ ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫਿਸਰਜ਼ ਵੱਲੋਂ ਇਹਦੇ ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਪੇ 35 ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ ਉਸ ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਹੈ ਜਿਹਦੇ ਖਿਲਾਫ ਪਹਿਲਾਂ ਵੀ 2 ਮੁਕੱਦਮੇ ਦਰਜ ਨੇ ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰਚ ਉਸ ਤੋਂ ਬਾਅਦ ਕੁਲਵਿੰਦਰ ਕਿੰਨਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੀ ਨਗਰ ਅੰਮ੍ਰਿਤਸਰ ਰੂਰਲ ਚ ਉਹਨੂੰ ਫੜਿਆ ਗਿਆ ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ ਇਹ ਵੀ ਇੱਕ ਫਾਰਮਾ ਕੰਪਨੀ ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀ ਜਾਂ ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਸ ਤੇ ਉਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ ਉਸ ਤੋਂ ਬਾਅਦ ਉਰਮ ਜਤਵ ਪੜਿਆ ਜਾਂਦਾ ਹੈ ਉਹ ਵੀ ਮੈਡੀਕਲ ਸਟੋਰ 12-13 ਸਾਲ ਕੰਮ ਕਰਦਾ ਰਿਹਾ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰਨਪੁਰ ਜਾ ਕੇ ਤੇ ਹਰਦਵਾਰ ਜਾ ਕੇ ਲੂਸਨ ਬਾਇਓਟੈਕ ਕੰਪਨੀਆਂ ਹਰਦਵਾਰ ਦੇ ਵਿੱਚ ਉਤਰਾਖੰਡ ਉੱਥੇ ਸਾਡੀ ਟੀਮ ਗਈ ਡਰੱਗ ਇੰਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉਥੋਂ ਦੇ ਡਰੱਗ ਇੰਸਪੈਕਟਰਸ ਨੂੰ ਵੀ ਸ਼ਾਮਿਲ ਕੀਤਾ ਗਿਆ ਉਸ ਸਕੀਮ ਚ ਤੇ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਕਿਤੀ ਜੀ ਉਹਦੇ ਚ ਦੋ ਲੋਕ ਸਿੱਤਮ ਜਿਹੜਾ ਮਾਲਕ ਹੈ 파ਟਨਰ ਹੈ ਉਸ ਫਰਮ ਦਾ ਵਿਕਰਮ ਸੈਣੀ ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਤੇ ਹਰੀ ਕਿਸ਼ੋਰ ਜੋ ਕਿ ਸ਼ਾਦਾਨ ਯੂਪੀ ਦਾ ਰਹਿਣ ਵਾਲਾ ਹੈ ਜੋ ਕਿ ਮੈਨੇਜਰ ਹੈ ਪਲਾਂਟ ਦਾ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 3 3 ਕੁਇੰਟਲ 25 ਕਿਲੋ ਰੌ ਮਟੀਰੀਅਲ ਹੈ ਇਹ ਪਸਟਾਬਲੈਟਸ ਉਹ ਤੋਂ ਫੜਿਆਂ ਗਈਆਂ ਜਿਹੜੀਆਂ ਇਰੈਗੂਲਰिटीज ਤੇ ਇਲੈਗਲ ਇਲੈਗਲਟੀਜ਼ ਜਿਹੜੀਆਂ ਸਾਹਮਣੇ ਆਈਆਂ ਉਹਦੇ ਵਿੱਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ 29 ਸਤ ਨੂੰ ਰੁੜਕੀ ਹਰਦਵਾਰ ਦੇ ਵਿੱਚ ਸਾਡੇ ਜਿਹੜੇ ਡਰੱਗ ਇੰਸਪੈਕਟਰ ਨੇ ਸੁਖਦੀਪ ਸਿੰਘ ਗਏ ਉੱਥੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇੰਸਪੈਕਟਰ ਲੈ ਗਏ ਜਿਹੜਾ ਹਰੀकिशोर ਹੈ ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਤੇ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਦਾ ਸਮਾਨ ਬਰਾਂਧ ਹੋਇਆ ਸੀ ਉਹਦੇ 'ਚ ਲਿਖਿਆ ਸੀ ਗਵਰਨਮੈਂਟ ਸਪਲਾਈ ਓਨਲੀ ਨਾਟ ਫॉर ਸੇਲ ਉਹਦੇ ਬਾਰੇ ਕੋਈ ਅਥਾਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ ਇਹਦਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸਾਇੰਸਸ ਰੁੜਕੀ ਨੂੰ ਵੇਚਿਆ ਗਿਆ ਜਦੋਂ ਕਿ ਮੈਨੂਫੈਕਚਰਿੰਗ ਉਹਦੀ ਮੈਰਟ ਦੀ ਕੰਪਨੀ ਵਾਸਤੇ ਕੀਤੀ ਗਈ ਸੀ ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸੋਟਿਕਲਸ ਮੈਰਟ ਤੇ ਇਹ ਜੇ ਟੋਟਲੀ ਮਿਸਮੈਚ ਸੀ ਤਦੋਂ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ ਦਿੱਤਿਆ ਦੂਜੀ ਕੰਪਨੀ ਨੂੰ ਗਿਆ ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀਕਿਸ਼ੋਰ ਨੇ ਜਿਹੜਾ ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ ਕਿੱਥੋਂ ਜਾਣਾ ਹੈ ਕਿੱਥੇ ਜਾਣਾ ਹੈ ਇਹ ਇਹਦੇ ਵਿੱਚ ਜਿਹੜੇ ਮੈਂ ਇਹਨੂੰ ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ ਜਿਹੜੇ ਸਾਡੇ ਮੇਨ ਆਫਿਸਰਸ ਨੇ ਬਹੁਤ ਅੱਛਾ ਕੰਮ ਕੀਤਾ ਹੈ ਦੇਖ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਮਿਸਟਰ ਰਵਿੰਦਰਪਾਲ ਦੀ ਏਡੀਸੀਪੀ ਜਸਰੂਪ ਬਾਠ ਔਰ ਏਸੀਪੀ ਇਸ ਸਾਡੇ ਡਾਕਟਰ ਸ਼ੀਤਲ અમનદીપ ਸਾਡੇ એસએચઓ એ ડિવિઝન ਇਹਨਾਂ ਦੋਨੋਂ ઓફિસરズ ਨੇ ਵੀ ਬਹੁਤ ਵਧੀਆ ਪਰਸੋ ਇੰਟਰਸਟ ਲੈ ਕੇ ਔਰ ਬੜੀ ਮਿਹਨਤ ਨਾਲ ਜੇ ਆਪਾਂ ਦੇਖੀਏ ਇਹ 35 ਗੋਲੀਆਂ ਤੋਂ ਫਾਲੋਅ ਅਪ ਕਿਸ ਤਰ੍ਹਾਂ ਕੀਤਾ ਗਿਆ ਔਰ ਕਿਦਾਂ 체ਨ ਫੜੀ ਗਈ ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ ਇਹਨਾਂ ਦੇ ਖਿਲਾਫ ਪਹਿਲਾਂ ਹੀ ਮੁਕਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਸ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ ਸੁਮੇਨ ਦਿਲੀ ਮੁਬਾਰਕਬਾਦਨਾ ਔਰ ਅੱਗੇ ਵੀ ਇਹਦੇ ਚ ਸਾਡੀ ਜਿਹੜੀ ਟੀਮ ਹੈ ਦੁਆਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਹੈਗੀਆਂ ਹੋਰ ਬਹੁਤ ਸਾਰੀਆਂ ਫਰਮਸ ਸਾਹਮਣੇ ਆਈਆਂ ਉਹਦੇ ਤੋਂ ਵੀ ਅਸੀਂ ਕੰਮ ਕਰਾਂਗੇ